ਗਰੀਬ ਕਿਸਾਨ ਦੀ ਭੇਦ ਭਰੇ ਹਾਲਾਤਾਂ 'ਚ ਹੋਈ ਮੌਤ।
ਕਕਰਾਲੇ ਐਚ ਪੀ ਪੰਪ ਲੰਘ ਕੇ ਇਹਦਾ ਸਾਈਕਲ ਖੜਾ ਤੀ ਜੀ ਸਾਈਡ। ਚਾਰ ਪੰਜ ਕਦਮ ਨਾਲ ਦੇਖਿਆ ਤਾਂ ਚਿੱਟਾ ਕਮੀਜ਼ ਚੌਂਕਿਆ ਜੀ, ਜਦ ਦੇਖਿਆ ਜੀ ਸਰੀਰ ਸਿੱਧਾ ਪਿਆ ਤੀ ਜੀ।
ਪੁਲਿਸ ਨੇ ਇੱਕ ਵਿਅਕਤੀ ਖਿਲਾਫ ਮਾਮਲਾ ਕੀਤਾ ਦਰਜ।
ਬੋਡੀ ਨੂੰ ਦੇਖਿਆ, ਉਹਦੇ ਨਾਲ ਲੱਗ ਰਿਹਾ ਮਰਡਰ ਦੇ ਚਾਂਸਸ ਲੱਗ ਰਹੇ, ਬਟ ਹਾਲੇ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਅਸਲੀ ਰਿਪੋਰਟ ਦਾ ਪਤਾ ਲੱਗੇਗਾ।
ਪੁਲਿਸ ਨੇ ਸਖਤ ਕਾਰਵਾਈ ਕਰਨ ਦਾ ਦਵਾਇਆ ਭਰੋਸਾ।
ਤੇ ਹਸਪੀਟਲ ਤੋਂ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਕਿ ਡੈੱਡ ਬੋਡੀ ਮਿਲੀ ਹੈ ਸੁਖਦੇਵ ਸਿੰਘ ਨਾਂ ਦੇ ਬੰਦੇ ਦੀ, ਤੇ ਅਸੀਂ ਮੌਕੇ ਤੇ ਆਏ ਹਾਂ, ਇੱਥੇ ਮੌਕਾ ਦੇਖਿਆ ਤੇ ਹਸਪੀਟਲ 'ਚ ਆਏ ਹਾਂ, ਵਾਰਸ ਬੁਲਾਏ ਨੇ ਜੀ, ਜੋ ਬਿਆਨ ਬਣਾਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
NABHA ਨੇੜਲੇ ਪਿੰਡ ਤੁੰਗਾ ਦੇ ਵਾਸੀ ਗਰੀਬ ਕਿਸਾਨ ਸੁਖਦੇਵ ਸਿੰਘ, ਜਿਸ ਦੀ ਕਿ ਉਮਰ ਚਾਲੀ ਸਾਲ ਦੀ, ਮ੍ਰਿਤਕ ਦੇ ਪਿੰਡ ਕਕਰਾਲਾ ਨੇੜਲੇ ਸੜਕ ਕਿਨਾਰੇ ਮ੍ਰਿਤਕ ਹਾਲਤ ਵਿੱਚ ਪਿਆ ਸੀ। ਮ੍ਰਿਤਕ ਦੇ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਉਹ ਕੱਲ ਸ਼ਾਮ ਚਾਰ ਵਜੇ ਆਪਣੇ ਕੋਈ ਘਰੇਲੂ ਕੰਮ ਲਈ ਪਿੰਡ ਤੁੰਗਾ ਤੋਂ NABHA ਸ਼ਹਿਰ ਗਿਆ ਸੀ, ਪਰੰਤੂ ਦੇਰ ਰਾਤ ਵਾਪਸ ਨਾ ਆਉਣ ਕਾਰਨ ਮ੍ਰਿਤਕ ਦੇ ਸਾਥੀ ਜਤਿੰਦਰਪਾਲ ਸਿੰਘ ਨੂੰ ਮ੍ਰਿਤਕ ਦੀ ਪਤਨੀ ਵੱਲੋਂ ਫੋਨ ਕਰਕੇ ਭਾਲ ਕਰਨ ਲਈ ਭੇਜਿਆ ਗਿਆ। ਕਾਫੀ ਭਾਲ ਕਰਨ ਉਪਰੰਤ ਉਸ ਦੀ ਮ੍ਰਿਤਕ ਦੇ ਕਕਰਾਲਾ ਨੇੜਲੇ ਸੜਕ ਕਿਨਾਰੇ ਪਈ ਸੀ, ਜਿਸ ਨੂੰ ਆਪਣੇ ਸਾਥੀ ਦੀ ਮਦਦ ਨਾਲ ਜਤਿੰਦਰਪਾਲ ਸਿੰਘ ਵੱਲੋਂ ਸਿਵਲ ਹਸਪਤਾਲ NABHA ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਕਿਸਾਨ ਸੁਖਦੇਵ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਥਾਣਾ ਸਦਰ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਇੱਕ ਵਿਅਕਤੀ ਵਿਰੁੱਧ ਤਿੰਨ ਸੌ ਦੋ ਦਾ ਮਾਮਲਾ ਦਰਜ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਤਫਤੀਸ਼ ਕਰਨ ਉਪਰੰਤ ਦੋਸ਼ੀ ਵਿਰੁੱਧ ਸਖਤ ਕਾਰਵਾਈ ਕਰਨ ਦਾ ਭਰੋਸਾ ਵੀ ਦਿਵਾਇਆ ਗਿਆ।
ਇਹ ਸੁਖਦੇਵ ਸਿੰਘ ਮੇਰਾ ਦੋਸਤ ਆ ਜੀ।
ਜੀ।
ਇਹ ਕੱਲ੍ਹ ਜੀ ਸ਼ਾਮ ਨੂੰ ਚਾਰ ਕੁ ਵਜੇ ਘਰੋਂ ਨਿਕਲਿਆ
ਹੂੰ।
ਸਾਈਕਲ 'ਤੇ। ਮੇਰੇ ਕੋਲ ਟੈਂਕੀ 'ਤੇ ਖੜ੍ਹ ਕੇ ਆ, ਮੈਂ ਕਿਹਾ ਕਿੱਥੇ ਜਾਣਾ? ਕਹਿੰਦਾ ਨਾਭੇ ਜਾਣਾ। ਮੈਂ ਵੀ ਸ਼ਾਮ ਦੇ ਟਾਈਮ ਲੇਟ ਕਰ ਦੇਣਾ, ਮੈਂ ਕਿਹਾ ਤੂੰ ਠੀਕ ਨਹੀਂ ਗੱਲਾਂ।
ਹੂੰ।
ਚਲੋ ਨਾ ਮੰਨਦਾ, ਇਹ ਲੰਘ ਗਿਆ ਜੀ।
ਹੂੰ।
ਉਸ ਤੋਂ ਬਾਅਦ ਇਹਨਾਂ ਦੀ ਘ- ਘਰੇ ਮਿਸਿਸ ਦੱਸਦੇ ਨੇ ਵੀ ਗੱਲ ਹੋਈ ਹੈ ਜੀ ਇੱਕ ਵਾਰੀ ਅੱਠ ਤੋਂ ਸਾਢੇ ਅੱਠ ਦੇ ਵਿੱਚ।
ਹੂੰ।
ਉਸ ਤੋਂ ਬਾਅਦ ਮੈਂ ਫੋਨ ਲਾਏ ਨੇ ਜੀ, ਫੋਨ ਨਹੀਂ ਚੱਕੇ ਇਹਨੇ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਜਦੋਂ ਸਵਾ ਕੁ ਦਸ ਵੱਜ ਗਏ, ਇਹਨਾਂ ਦੇ ਘਰੋਂ ਫੋਨ ਆਇਆ ਵੀ
ਹੂੰ। ਹੂੰ।
ਉਹ ਘਰੇ ਨਹੀਂ ਆਏ ਵੀ ਸੋਨੀ, ਵੀ ਤੂੰ ਨਾਲ ਸੀ ਅੱਜ ਉਹਦੇ? ਮੈਂ ਕਿਹਾ ਵੀ ਨਾ, ਮੈਂ ਨਹੀਂ ਸੀ ਨਾਲ।
ਹੂੰ।
ਕਹਿੰਦੇ ਫਿਰ ਜਾ ਕੇ ਦੇਖ ਕੇ ਆਓ ਉਹਨੂੰ, ਰਾਹ 'ਚ ਪਤਾ ਕਰੋ।
ਹੂੰ। ਹੂੰ।
ਮੈਂ ਚਲੋ ਇੱਕ ਮੁੰਡਾ ਜੀ ਪਿੰਡ ਲਾਲੀ ਗੁਰਅਮਰਪ੍ਰੀਤ ਸਿੰਘ, ਉਹਨੂੰ ਫੋਨ ਕਰਿਆ, ਉਹਦੇ ਕੋਲੋਂ ਹੀ ਆਇਆ ਸੀਗਾ ਮੈਂ ਦਸ ਵੱਜ ਕੇ ਪੰਜ ਸੱਤ ਮਿੰਟ 'ਤੇ ਘਰੋਂ ਉਹਦੇ। ਮਾਂ ਵੀ ਆਇਆ ਸੋਨੀ ਨਹੀਂ ਆਇਆ, ਆਪਾਂ ਦੇਖ ਕੇ ਆਉਣਾ। ਉਹ ਕਹਿੰਦਾ ਵੀ ਅੱਧਾ ਘੰਟਾ ਹੋਰ ਦੇਖ ਲੈ, ਖਬਰ ਆ ਜੇ ਹਨਾ ਸਾਈਕਲ 'ਤੇ।
ਹੂੰ।
ਚਲੋ ਮੇਰਾ ਮਨ ਨਹੀਂ ਖੜਿਆ, ਮੈਂ ਚੱਲ ਪਿਆ ਜੀ ਮੋਟਰਸਾਈਕਲ ਚੱਕ ਕੇ ਆਪਣਾ। ਅਚਲ ਕੋਲੇ ਆ ਕੇ ਦੇਖਿਆ, ਜਦੋਂ ਕਿਤੇ ਨਹੀਂ ਮਿਲਿਆ, ਕੇਰਾਂ ਦਾ ਮੇਰਾ ਮਨ ਕਰਿਆ ਵੀ ਚੱਲ ਮੁੜ ਜਾਂਦੇ ਵੀ ਹੁਣ ਕਿਤੇ। ਫਿਰ ਮੈਂ ਚੱਲ ਮੈਂ ਚੱਲ ਇੱਕ ਵਾਰੀ ਨਾਭੇ ਤੱਕ ਜ਼ਰੂਰ ਦੇਖ ਆਈਏ।
ਹੂੰ।
ਗਾਹਾਂ ਜਾਂਦੇ ਜੀ ਐਚ ਪੀ ਕਕਰਾਲੇ ਐਚ ਪੀ ਪੰਪ ਲੰਘ ਕੇ ਇਹਦਾ ਸਾਈਕਲ ਖੜਾ ਤੀ ਜੀ ਸਾਈਡ 'ਤੇ, ਉਹ ਦਿਸ ਗਿਆ ਜੀ।
ਉਹ ਹਾਂ ਜੀ, ਸੜਕ ਦੇ ਨਾਲ ਸੀਗਾ ਥੋੜ੍ਹਾ ਜਿਹਾ। ਉਹ ਮੈਂ ਮੋਟਰਸਾਈਕਲ ਸਾਈਡ 'ਤੇ ਲਾ ਕੇ ਜਦੋਂ ਆਸੇ ਪਾਸੇ ਥੋੜ੍ਹਾ ਚਾਰ ਪੰਜ ਕਦਮ ਨਾਲ ਦੇਖਿਆ ਤਾਂ ਚਿੱਟਾ ਕਮੀਜ਼ ਚਮਕਿਆ ਜੀ। ਜਦ ਦੇਖਿਆ ਜੀ ਸਰੀਰ ਸਿੱਧਾ ਪਿਆ ਤੀ ਜੀ। ਮੈਂ ਬਥੇਰੀਆਂ ਨਬਜ਼ਾਂ ਦਬ ਦਬ ਦੇਖੀਆਂ, ਕੰਨ ਵੀ ਲਾ ਕੇ ਦੇਖਿਆ ਦਿਲ ਨਾਲ, ਪਰ ਕੋਈ ਆਵਾਜ਼ ਨਹੀਂ ਆਈ ਮੈਨੂੰ। ਉਸ ਤੋਂ ਬਾਅਦ ਮੈਂ ਇੱਕ ਸੌ ਅੱਠ 'ਤੇ ਫੋਨ ਕਰਿਆ ਉਹਨਾਂ ਨੂੰ, ਉਹ ਕਹਿੰਦੇ ਵੀ ਅਸੀਂ ਦੂਰ ਤੋਂ ਬੋਲਦੇ ਹਾਂ, ਵੀ ਤੁਹਾਨੂੰ ਕਿਸੇ ਨਜ਼ਦੀਕੀ ਦਾ ਦੇ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਇੱਕ ਸੌ ਬਾਰਾਂ ਦੇ ਕੰਟਰੋਲ ਰੂਮ 'ਤੇ ਮੈਂ ਫੋਨ ਕਰਿਆ ਵੀ ਇੱਦਾਂ ਕਰਕੇ ਗੱਲ ਹੋ ਗਈ ਵੀ ਸਾਨੂੰ ਇੱਕ ਸੌ ਅੱਠ ਮੁਹੱਈਆ ਕਰਾ ਦਿਓ ਤੁਸੀਂ ਐਂਬੂਲੈਂਸ। ਉਹ ਕਹਿੰਦੇ ਚਲੋ ਅਸੀਂ ਕਰਵਾ ਦਿੰਦੇ। ਇੰਨੇ ਨੂੰ ਫਿਰ ਮੈਂ ਫੋਨ ਵੀ ਕਰਤਾ ਸੀਗਾ, ਉਹ ਮੁੰਡਾ ਆ ਗਿਆ ਜੀ ਗੁਰਅਮਰਪ੍ਰੀਤ ਸਿੰਘ। ਚਲੋ ਅਸੀਂ ਦੋ ਬੰਦਿਆਂ ਨੇ ਮਸਾਂ ਲੱਦਿਆ ਜੀ ਡੀਆਰ ਗੱਡੀ 'ਚ, ਅੱਧੀ ਜਿਹੀ ਟਾਕੀ ਖੁੱਲ੍ਹਦੀ ਹੁੰਦੀ ਉਹਦੀ, ਵਿਚਾਰਾ ਮਸਾਂ ਚੱਕ ਕੇ ਪਾਇਆ ਉਹ 'ਚ ਦੋ ਬੰਦਿਆਂ ਨੇ। ਉਸ ਤੋਂ ਬਾਅਦ ਅਸੀਂ ਇੱਥੇ ਐਮਰਜੈਂਸੀ ਲੈ ਆਏ ਜੀ। ਐਮਰਜੈਂਸੀ ਸਟ੍ਰੈਚਰ 'ਤੇ ਪਾ ਕੇ ਅੰਦਰ ਲੈ ਗਏ। ਡਾਕਟਰ ਸਾਹਿਬ ਨੇ, ਲੇਡੀਜ਼ ਡਾਕਟਰ ਸਾਹਿਬ ਦੇ ਉਹਨਾਂ ਨੇ ਇੱਥੇ ਲਾ ਕੇ ਉਹਦੇ ਕਹਿੰਦੇ ਮੈਨੂੰ ਤਾਂ ਡੈਡ ਹੋਏ ਨੂੰ ਕਾਫੀ ਸਮਾਂ ਹੋ ਗਿਆ। ਅਤੇ ਮੈਂ ਕਿਹਾ ਵੀ ਕੀ ਗੱਲਬਾਤ ਵੀ ਇਹਨਾਂ ਕੋਈ ਸਾਨੂੰ ਕਾਰਨ ਤਾਂ ਦੱਸ ਦਿਓ। ਉਹ ਕਹਿੰਦੇ ਵੀ ਕੋਈ ਤਿੱਖੀ ਚੀਜ਼ ਲੱਗੀ ਹੋਈ ਹੈ ਇਹਦੇ, ਵੀ ਬਾਕੀ ਗੱਲ ਪੋਸਟਮਾਰਟਮ 'ਚ ਤੁਹਾਨੂੰ ਕਲੀਅਰ ਹੋ ਜੂਗੀ ਸਵੇਰੇ। ਉਸ ਤੋਂ ਬਾਅਦ ਫਰੀਜ਼ਰ ਕਰਾ ਕੇ ਫਿਰ ਤਕਰੀਬਨ ਪੌਣੇ ਕੁ ਇੱਕ ਇੱਕ ਵਜੇ ਅਸੀਂ ਪਿੰਡ ਚਲੇ ਗਏ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਬੰਦਾ ਤਿੰਨ ਸਾਲ ਤੋਂ ਇਨਸਾਫ ਦੀ ਲੜਾਈ ਲੜ ਰਿਹਾ ਸੀ। ਇੱਕ ਠੱਗੀ ਹੋ ਗਈ ਸੀ ਇਹਦੇ ਨਾਲ ਵਿਚਾਰੇ ਨਾਲ ਸਾਢੇ ਕੁ ਦਸ ਲੱਖ ਦੀ। ਉਹ ਮੁਕੱਦਮਾ ਦਰਜ ਹੈ ਸਦਰ 'ਚ ਤਿੰਨ ਸੌ ਦੋ ਬਟਾ ਇੱਕੀ, ਜਿਹਦਾ ਹਜੇ ਤੱਕ ਚਲਾਨ ਨਹੀਂ ਪੇਸ਼ ਕਰਿਆ NABHA police ਨੇ। ਸਟੇਟ crime ਤੋਂ ਪਰਚਾ ਸਟੈਂਡ ਹੋ ਕੇ ਆਇਆ ਸੀਗਾ ਅਤੇ ਇਹਨੂੰ ਧਮਕੀਆਂ ਵੀ ਆਉਂਦੀਆਂ ਸੀਗੀਆਂ। ਉਹ ਦਰਖਾਸਤਾਂ ਵੀ ਦਿੱਤੀਆਂ ਨੇ ਜੀ ਬਾਈ ਨੰਬਰ ਹੀ ਤਿੰਨ ਸੌ ਇੱਕ ਬਟਾ ਪੀ ਬਟਾ ਡੀ ਐਸ ਪੀ ਐਨ ਦੋ ਹਜ਼ਾਰ ਬਾਈ ਜੁਲਾਈ ਅਗਸਤ ਦੇ ਮਹੀਨੇ 'ਚ, ਅਤੇ ਕੋਈ ਸੁਣਵਾਈ ਨਹੀਂ ਕਰੀ ਜੀ। ਗਰੀਬ ਬੰਦੇ ਨੂੰ ਉਰੇ ਕਿਹੜਾ ਪੁੱਛਦਾ ਜੀ ਇਨਸਾਫ ਨੂੰ? ਤਕੜੇ ਬੰਦੇ ਫੋਨ ਕਰਵਾ ਕਰਵਾ, ਤੁਹਾਨੂੰ ਪਤਾ ਜੀ ਅੱਜ ਦੇ ਲਾਅ ਐਂਡ ਆਰਡਰ ਦੀ ਕੀ ਸਥਿਤੀ ਆ। ਸੋ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੀ।
ਇਹ ਬੋਡੀ ਇੱਕ ਸੁਖਦੇਵ ਸਿੰਘ ਅ, ਤੁੰਗਾ ਵਿਲੇਜ ਤੋਂ ਇੱਕ ਬੋਡੀ ਲੈ ਕੇ ਪੁਲਿਸ ਵਾਲੇ ਲੈ ਕੇ ਆਏ ਸੀ ਰਾਤ, ਹਾਂ, ਸਾਡੇ ਮੋਰਚਰੀ 'ਚ ਰਖਾਏ ਸੀ। ਹਾਲੇ ਅ, ਪੁਲਿਸ ਕਾਰਵਾਈ ਤਾਂ ਚੱਲ ਰਹੀ ਹੈ। ਜਦੋਂ ਪੁਲਿਸ ਆਪਦੀ ਇਨਕੁਐਸਟ ਪੂਰੀ ਕਰਕੇ ਸਾਡੇ ਕੋਲ ਆਏਂਗੇ, ਫਿਰ ਆਪਾਂ ਪੋਸਟਮਾਰਟਮ ਕਰਨਾ ਹੈ। ਬੋਡੀ ਨੂੰ ਦੇਖਿਆ, ਉਹਦੇ ਨਾਲ ਲੱਗ ਰਿਹਾ ਮਰਡਰ ਦੇ ਚਾਂਸਸ ਲੱਗ ਰਹੇ, ਬਟ ਹਾਲੇ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਅਸਲੀ ਰਿਪੋਰਟ ਦਾ ਪਤਾ ਲੱਗੇਗਾ।
ਤੇ ਹਸਪੀਟਲ ਤੋਂ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਕਿ ਡੈੱਡ ਬੋਡੀ ਮਿਲੀ ਹੈ ਸੁਖਦੇਵ ਸਿੰਘ ਨਾਂ ਦੇ ਬੰਦੇ ਦੀ, ਤੇ ਅਸੀਂ ਮੌਕੇ ਤੇ ਆਏ ਹਾਂ। ਇੱਥੇ ਮੌਕਾ ਦੇਖਿਆ ਤੇ ਹਸਪੀਟਲ 'ਚ ਆਏ ਹਾਂ, ਵਾਰਸ ਬੁਲਾਏ ਨੇ ਜੀ। ਜੋ ਬਿਆਨ ਬਣਾਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ ਤੇ ਪੋਸਟਮਾਰਟਮ ਕਰਾਵਾਂਗੇ।
ਤੇ ਪੂਰੇ ਬਰੋਡ ਡੈਡ ਆਏ ਆ?
ਹਾਂਜੀ ਹਾਂਜੀ, ਇੰਟੀਮੇਸ਼ਨ ਮੁਤਾਬਕ ਬਰੋਡ ਡੈਡ ਆਇਆ ਹੋਇਆ ਸੀ।
ਕਿੱਥੋਂ ਕੁ ਮਿਲੀ ਸੀ ਇਹ?
ਇੱਕ ਕਕਰਾਲੇ ਪਿੰਡ ਦੇ ਕੋਲ ਜੀ, ਪੁਲ ਦੇ ਕੋਲ ਹੋਈ ਜੀ।
ਅੱਛਾ।
ਕੋਈ ਸੱਟ ਫੇਟ ਦੇ ਨਿਸ਼ਾਨ ਬੋਡੀ ਦੇ ਤੁਸੀਂ ਦੇਖੇ ਕੋਈ ਹੈਗਾ ਕੁਛ ਹੈ ਜਾਂ ਕੁਛ?
ਇਹ ਪੋਸਟਮਾਰਟਮ ਤਾਂ ਲੱਗੂਗਾ ਜੀ, ਜੋ ਪੋਸਟਮਾਰਟਮ ਮੁਤਾਬਕ ਹੋਊਗਾ ਉਹਦੇ ਮੁਤਾਬਕ ਅਸੀਂ ਜੋ ਹੋਊਗਾ।
ਮੁੱਢਲੀ ਜਾਂਚ ਤੋਂ ਕੀ ਸਾਹਮਣੇ ਆ ਰਿਹਾ ਜੀ?
ਦੇਖੋ, ਅਸੀਂ ਜੀ ਸਟੇਟਮੈਂਟ ਲਿਖਾਉਣਗੇ ਜੀ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
ਨਹੀਂ, ਮੌਕੇ ਦੇ ਹਾਲਾਤਾਂ ਤੋਂ ਕੀ?
ਨਹੀਂ, ਐਡੀ ਛੇਤੀ ਨਹੀਂ ਜੀ, ਜਾਂਚ 'ਚ ਕਾਹਲੀ ਹੋਊਗੀ ਜੀ, ਇਹੋ ਜਿਹੀ ਗੱਲ ਪਹਿਲਾਂ ਹੀ ਕਹਿਣੀ ਜੀ।
ਅ, ਕਿੰਨੀ ਕੁ ਉਮਰ ਹੈ ਜੀ ਜਿਹੜੇ ਮ੍ਰਿਤਕ?
ਇਹ ਚਾਲੀ ਇਅਰਸ ਓਲਡ।
ਅ, ਕਿੱਥੇ ਦੇ ਰਹਿਣ ਵਾਲੇ ਸੀਗੇ?
ਇਹ ਰਹਿਣ ਵਾਲਾ ਪਿੰਡ ਤੁੰਗਾ ਦਾ ਜੀ।